ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ ਤਾਜਪੁਰ ਬੰਨ ਤੇ ਤਾਜੋਵਾਲ ਬੰਨ ਤੇ ਮੌਜੂਦ ਹਾਂ। ਆਪ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਜਿਹੜੇ ਹਾਲਾਤ ਇਸ ਸਮੇਂ ਚਿੰਤਾਜਨਕ ਬਣੇ ਹੋਏ ਆ ਔਰ ਨਾਲ ਦੀ ਨਾਲ ਦੱਸ ਦਈਏ ਕਿ ਪੰਜਾਬ ਵਿੱਚ ਇਸ ਸਮੇਂ ਜਿਹੜਾ ਤਬਾਹੀ ਦਾ ਮਾਹੌਲ ਹੈ, ਜਿਹੜਾ ਕਹਿਰ ਹੋਇਆ ਪਿਆ, ਉਹਦੇ ਕਰਕੇ ਲੋਕਾਂ ਦੇ ਅੰਦਰ ਬਹੁਤ ਡਰ ਤੇ ਇੱਕ ਸਹਿਮ ਹੈ। ਅੱਧਾ ਪੰਜਾਬ ਤੇ ਜਿਹੜਾ ਪਾਣੀ 'ਚ ਡੁੱਬਿਆ ਹੋਇਆ ਤੇ ਬਾਕੀ ਲੋਕ ਚਿੰਤਾ 'ਚ ਡੁੱਬੇ ਹੋਏ ਆ। ਨਾ ਸੈਂਟਰ ਸਰਕਾਰ ਬਾਂਹ ਫੜਦੀ ਨਜ਼ਰ ਆ ਰਹੀ ਹੈ, ਨਾ ਸੂਬਾ ਸਰਕਾਰ ਬਾਂਹ ਫੜਦੀ ਨਜ਼ਰ ਆ ਰਹੀ ਹੈ। ਲੋਕ ਆਪਣੀ ਮਦਦ ਆਪ ਕਰ ਰਹੇ ਨੇ। ਇਹ ਤਾਜੋਵਾਲ ਜਿਹੜਾ ਬੰਨ ਹੈ, ਇੱਥੇ ਦੀ ਗੱਲ ਕਰੀਏ ਤਾਂ ਇਸ ਸਮੇਂ ਜਿਹੜੀ ਚਿੰਤਾਵਾਂ ਨੇ, ਜਿਹੜੇ ਇੱਥੇ ਸੱਜਣ ਮੌਜੂਦ ਇਹਨਾਂ ਦੇ ਚਿਹਰੇ ਤੇ ਸਾਫ਼ ਨਜ਼ਰ ਆ ਰਹੀ ਹੈ, ਕਿਉਂਕਿ ਪਾਣੀ ਦੀ ਢਾਹ ਲੱਗਦੀ ਨਜ਼ਰ ਆ ਰਹੀ ਹੈ। ਔਰ ਇਸ ਸਮੇਂ ਰਾਤ ਦੇ ਸਮੇਂ ਕੋਈ ਸਪੈਸ਼ਲ ਟੀਮ ਪ੍ਰਸ਼ਾਸਨ ਵੱਲੋਂ ਨਹੀਂ ਲਗਾਈ ਗਈ। ਹਾਲਾਂਕਿ ਗੇੜੇ ਵੱਜਦੇ ਆ, ਲੇਕਿਨ ਉਹ ਗੇੜੇ ਭਲਵਾਨੀ ਗੇੜੇ ਜ਼ਿਆਦਾ ਨਜ਼ਰ ਆਉਂਦੇ ਆ। ਤਾਂ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਆ। ਸਾਬਕਾ ਸਰਪੰਚ ਸਾਹਿਬ ਤੋਂ ਪਹਿਲਾਂ ਪੂਰੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ, ਉਸ ਤੋਂ ਬਾਅਦ ਸਾਰਿਆਂ ਨਾਲ ਗੱਲਬਾਤ ਕਰਾਂਗੇ। ਜੀ ਸਰਪੰਚ ਸਾਹਿਬ, ਹਾਲਾਤ ਜਿਹੜੇ ਆ ਉਹ ਚਿੰਤਾਜਨਕ ਬਣੇ ਹੋਏ ਆ, ਗੜਬੜ ਹੁੰਦੀ ਨਜ਼ਰ ਆ ਰਹੀ ਹੈ, ਕੀ ਕਹੋਗੇ ਤੁਸੀਂ?
ਹਾਲਾਤ ਤਾਂ ਇੰਨੇ ਮਾੜੇ ਆ ਜੀ, ਅਸੀਂ ਸਵੇਰ ਦੇ ਬੰਨ੍ਹ ਤੇ ਹੀ ਬੈਠੇ ਆ। ਸਵੇਰੇ ਡੀ ਸਾਹਿਬ ਆਏ ਸੀ, ਉਹਨਾਂ ਨੇ ਸਾਨੂੰ ਪਿੰਡ ਵਾਲਿਆਂ ਨੂੰ ਕਿਸੇ ਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ। ਉਹ ਆ ਕੇ ਜਿੱਦਾਂ ਬਸ ਆਏ ਤੇ ਗੇੜਾ ਮਾਰਿਆ ਤੇ ਚਲੇ ਗਏ। ਅਸੀਂ ਆ ਕੇ ਪੁੱਛਿਆ ਵੀ ਡੀ ਸਾਹਿਬ ਨੇ ਆਉਣਾ, ਉਹ ਕਹਿੰਦੇ ਉਹ ਤਾਂ ਆ ਕੇ ਚਲੇ ਵੀ ਗਏ ਆ। ਤੇ ਪਾਣੀ ਦੇ ਹਾਲਾਤ ਦੇਖੋ ਕਿੰਨੇ ਮਾੜੇ ਹੋਏ ਆ, ਕਿੱਥੋਂ ਸਟੱਡ ਸਟੂਡ ਸਭ ਡੁੱਬ ਗਏ ਆ।
ਬਾਪੂ ਜੀ, ਇੱਕ ਗੱਲ ਦੱਸੋ, ਡੀਸੀ ਸਾਹਿਬ ਆਏ, ਚਲੋ ਉਹਨਾਂ ਦੀ ਜ਼ਿੰਮੇਵਾਰੀ ਉਹਨਾਂ ਨੇ ਆਉਣਾ, ਆ ਕੇ ਪਿੰਡ ਦੇ ਕਿਸੇ ਬੰਦੇ ਨਾਲ ਗੱਲਬਾਤ ਨਹੀਂ ਕੀਤੀ?
ਨਾ ਕਿਸੇ ਬੰਦੇ ਨੂੰ ਕੋਈ ਕਿਸੇ ਨੂੰ ਕਿਸੇ ਇਨਫੋਰਮੇਸ਼ਨ ਦਿੱਤੀ?
ਕੋਈ ਮੌਜੂਦਾ ਸਰਪੰਚ, ਕੋਈ ਸਾਬਕਾ ਪੰਚ,
ਕਿਸੇ ਨੂੰ ਨਹੀਂ ਦਿੱਤੀ।
ਕੋਈ ਲੰਬੜਦਾਰ ਸਾਹਿਬ,
ਕੋਈ ਨਹੀਂ, ਮੈਂ ਕਿਹਾ ਜੀ ਕੋਈ ਵੀ ਨਹੀਂ ਸੀ ਇੱਥੇ, ਕਿਸੇ ਨੂੰ ਨਹੀਂ।
ਤਾਂ ਜ਼ਿੰਮੇਵਾਰੀ ਬਣਦੀ ਨਹੀਂ?
ਜ਼ਿੰਮੇਵਾਰੀ ਤਾਂ ਦੇਖੋ ਇਹਨਾਂ ਦੀ ਹੈ ਹੁਣ ਪ੍ਰਸ਼ਾਸਨ ਦੀ, ਜੇ ਕੋਈ ਕੱਲ ਨੂੰ 19 21 ਹੋਵੇ ਵੀ ਨਾ ਵੀ ਤਾਂ ਜ਼ਿੰਮੇਵਾਰੀ ਤਾਂ ਇਹਨਾਂ ਦੀ ਹੈ। ਫੇਰ ਇਹਨਾਂ ਨੇ ਫਿਰ ਸਾਡੇ ਲਈ ਸਮਾਨ ਲਿਆ ਕੇ ਸੁੱਟਣਗੇ, ਏਦਾਂ ਕਰੋ, ਏਦਾਂ ਕਰੋ।
ਨਹੀਂ, ਇੱਕ ਹੁਣ ਆਪਾਂ ਗੱਲ ਜਿਹੜੇ ਘਰ ਬੈਠੇ ਦੇਖ ਰਹੇ ਆ, ਕਿਉਂਕਿ ਮੇਰੀ ਜਸਵਿੰਦਰ ਨਾਲ ਗੱਲ ਹੋਈ, ਇਹਨੇ ਦੱਸਿਆ ਕਿ ਜਿਹੜੇ ਹਾਲਾਤ ਆ ਉਹ ਚਿੰਤਾ ਵਾਲੇ ਬਣੇ ਹੋਏ ਆ।
ਹਾਂਜੀ ਹਾਂਜੀ, ਬਿਲਕੁਲ।
ਸਵੇਰ ਤੋਂ ਸਾਡੀ ਗੱਲਬਾਤ ਹੋ ਰਹੀ ਹੈ, ਹੁਣ ਹਾਲਾਤ ਸੁਖਾਵੇਂ ਹਨ ਕਿ ਨਹੀਂ, ਇਹ ਸਮਝਾ ਦਿਓ।
ਹਾਲਾਤ ਸੁਖਾਵੇਂ ਕੋਈ ਨਹੀਂ ਜੀ। ਆ ਜਿਹੜੀ ਠੋਕਰ ਹੈ ਮੜਾਲੇ ਦੇ ਸਾਹਮਣੇ, ਇਹਦੇ ਨਾਲ ਇਹਨਾਂ ਨੂੰ ਉਸ ਮਹਿਕਮੇ ਵਾਲਿਆਂ ਨੂੰ ਉਸ ਰੋਜ਼ ਹੀ ਕਹਿ ਰਹੇ ਆ ਵੀ ਪਹਿਲੀ ਤੇ ਗੱਲ ਹਾਂਜੀ,
ਬੰਦ ਨਾਲ ਪਾਣੀ ਲੱਗ ਗਿਆ ਜੀ। ਮੈਨੂੰ ਪਤਾ ਲੱਗਾ ਜਿਹੜੀਆਂ ਲਾਈਟਾਂ ਆ, ਇਹ ਵੀ ਕੋਈ ਸਿਆਸਤਦਾਨ ਲਗਵਾ ਕੇ ਪ੍ਰਸ਼ਾਸਨ ਵੱਲੋਂ ਨਹੀਂ ਲਗਾਈਆਂ।
ਇਹ ਤਾਂ ਕੱਲ ਆਪਣੇ ਆਏ ਜੀ ਸਰਕਾਰ ਸਾਹਿਬ ਜਥੇਦਾਰ, ਉਹਨਾਂ ਨੂੰ ਅਸੀਂ ਬੇਨਤੀ ਕੀਤੀ, ਉਹਨਾਂ ਨੇ ਕਿਹਾ ਡੀ ਸਾਹਿਬ ਨੂੰ ਤੇ ਉਹਨਾਂ ਦੇ ਲੀਡਰ ਨੂੰ, ਉਹਨਾਂ ਨੇ ਸਵੇਰੇ ਫਿਰ ਬਿਜਲੀ ਵਾਲਿਆਂ ਨੂੰ ਕਿਹਾ, ਤਾਂ ਉਹ ਲਾਈਟਾਂ ਉਹਨਾਂ ਨੇ ਭੇਜੀਆਂ।
ਜੀ।
ਉਹ ਆ ਹੁਣ ਤੱਕ ਬਹੁਤ ਸਾਰਾ ਦਿਨ ਅੱਜ ਮੀਂਹ 'ਚ ਲੱਗੇ ਰਹੇ ਆ, ਉਹ ਲਵਾਈਆਂ।
ਅੱਛਾ, ਇਸ ਟਾਈਮ ਕੋਈ ਸਪੈਸ਼ਲ ਟੀਮ ਨਹੀਂ ਹੈਗੀ ਔਰ ਤੁਸੀਂ ਕਹਿੰਦੇ ਕਿ ਹਾਲਾਤ ਨਾਜ਼ੁਕ ਆ, ਹਨਾ?
ਕੋਈ
ਨਸ਼ਾ ਇਹਨਾਂ ਨੂੰ ਆ ਪਾਵਰਾਂ ਦਾ ਜੀ।
ਪਾਵਰਾਂ ਦਾ। ਹਾਂਜੀ, ਕੋਈ ਸਾਡੀ ਕੋਈ ਇੰਨੇ ਹੈ ਨਹੀਂ ਜੀ ਇੱਥੇ ਸੇਫਟੀ। ਕੋਈ ਰੱਬ ਨਾ ਕਰੇ ਜਿੱਦਾਂ ਪਾਣੀ ਦਾ ਕੋਈ ਪਤਾ ਨਹੀਂ ਆਉਣਾ ਕਿੰਨਾ ਆ।
ਇੱਕ ਹੋਰ ਸਵਾਲ ਦਾ ਜਵਾਬ ਦਿਓ, ਡਰ ਕੀ ਹੈ ਜੇ ਇਹ ਬੰਨ ਨਾ ਚੰਗੀ ਤਰ੍ਹਾਂ ਰਿਹਾ ਤਾਂ ਡਰ ਕੀ ਹੈ ਵੀ ਹੋ ਨਾ ਕਰੇ?
ਹਾਂਜੀ
ਅਸੀਂ ਅਰਦਾਸ ਕਰਦੇ ਕਿ ਰੱਬ ਬਿਲਕੁਲ ਨਾ ਏਦਾਂ ਕਰੇ, ਰੱਬ ਸਾਥ ਦੇਵੇ, ਰੱਬ ਸਾਡਾ ਸਾਥ ਦੇ ਰਿਹਾ।
ਹਾਂਜੀ ਹਾਂਜੀ
ਜੇ 19 21 ਹੋ ਗਈ, 25 ਪਿੰਡ ਜਿਹੜੇ ਅੱਗੇ ਆ, 12 12 ਫੁੱਟ ਪਾਣੀ ਆ ਜਾਣਾ, ਫਿਰ ਹੈਲੀਕਾਪਟਰ ਉੱਤੇ ਘੁੰਮੀ ਜਾਣਾ, ਉਹਨੂੰ ਥੱਲੇ ਕੱਖ ਨਹੀਂ ਪਤਾ ਲੱਗਣਾ।
ਹਾਂਜੀ, ਹਾਂਜੀ, ਰਾਹੋਂ ਦੇ ਉੱਪਰ ਦੀ ਪਾਣੀ ਜਾਊ ਜੀ। ਹੁਣ ਇਦਾਂ ਦੇ ਹਾਲਾਤ ਹੋਣੇ ਆ। ਉਹ ਪੁਲੀ ਨਿੱਕੀ ਜੀ ਬਣਾਈ ਆ, ਉਹ ਚੋਂ ਕਿੰਨਾ ਕੁ ਪਾਣੀ ਨਿਕਲ ਜਾਣਾ ਜਿੱਥੇ ਭੜੋਲਾ ਖੂ।
ਇੱਕ ਭਾਈ, ਤੁਸੀਂ ਗੱਲ ਕਰਦੇ ਪਏ ਸੀਗੇ ਕਿ ਪਾਣੀ ਦਾ ਲੈਵਲ ਜੇ ਵੱਧ ਗਿਆ, ਜੇ ਸਤਰ ਵੱਧ ਗਿਆ, ਤਾਂ ਫਿਰ ਵੀ ਉਨਾ ਨੁਕਸਾਨ ਹੈ, ਜੇ ਘਟ ਗਿਆ ਤਾਂ ਜ਼ਿਆਦਾ ਨੁਕਸਾਨ ਹੋਣਾ। ਉਹ ਕੀ ਗੱਲ ਹੈ? ਜੀ ਜੀ ਭਾਜੀ, ਦੱਸਿਓ, ਤੁਸੀਂ ਕਹਿੰਦੇ ਕਿ ਲੈਵਲ ਜੇ ਵੱਧ ਗਿਆ ਤਾਂ ਉਨਾ ਖਤਰਾ ਨਹੀਂ, ਘਟ ਗਿਆ ਤਾਂ ਜ਼ਿਆਦਾ ਖਤਰਾ।
ਘਟ ਭਾਜੀ ਲਹਿੰਦਾ।